ਤਾੜੀ ਤਾੜੀ ਮਾਰਨੀ ਤੁਸੀਂ ਸਾਰਿਆਂ ਨੇ।
Welcome ਫਤਿਹ।
ਖੁਸ਼ੀ ਤੁਹਾਡੇ ਤੇ ਪਾ ਦਿੱਤਾ।
ਕਾਕਾ ਸਾਡਾ ਸਾਰਿਆਂ ਨੂੰ।
ਮੰਮੀ ਦੇ ਲੱਗ ਗਿਆ ਗਲੂਕੋਜ਼, ਬਸ ਅੱਜ ਹੀ ਲੱਗਣਾ ਵਾ। ਆਹ ਛੋਟੀ ਬੋਤਲ ਲੱਗ ਗਈ ਇੱਕ, ਹੁਣ ਵੱਡੀ ਲੱਗਣੀ ਹੈ ਬਸ, ਤੇ ਫਿਰ ਫ੍ਰੀ ਹੋ ਜਾਣਾ ਮੰਮੀ ਨੂੰ, ਫਿਰ ਦਵਾਈ ਦਵਾਈ ਚੱਲਣੀ ਬਸ। ਤੇ ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਕਿਰਨਦੀਪ ਹੁਣੀ ਆ ਰਹੇ ਨੇ ਤੇ ਉਹਨਾਂ ਦੇ welcome ਵਾਸਤੇ ਕੱਲ੍ਹ ਦਾ ਮੈਂ ਸਮਾਨ ਲੈਣ ਦਾ, ਜੋ ਵੀ ਗੁਬਾਰੇ ਗੁਬਾਰੇ ਸਾਰਾ ਸਮਾਨ ਉਹ ਲੈਣ ਦਾ ਮੈਂ ਹੁਣ। ਤੇ ਰਾਤੀ ਸੰਦੀਪ ਠੀਕ ਨਹੀਂ ਸੀਗੀ ਤੇ ਉਹਦੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦੀ ਸੀ ਤੇ ਫਿਰ ਉਹ ਹਾਲੇ ਫਿਲਹਾਲ ਸੁੱਤੀ ਹੈ। ਤੇ ਇਹ ਆਂਟੀ ਆ ਗਏ ਨੇ ਕੰਮ ਵਾਲੇ, ਉਹ ਡਏ ਨੇ ਆਪਣਾ ਸਬਜ਼ੀ ਸੁਬਜ਼ੀ ਤਿਆਰੀ ਕਰਨ ਸਾਰੀ। ਹੁਣ ਮੈਂ ਹੁਣ ਚੱਲਦਾ ਮੈਂ ਪਨੀਰ ਪਨੂਰ ਨੱਚਰ ਮੈਂ ਸਮਾਨ ਲੈ ਆਵਾਂ ਜਿਹੜਾ ਰਹਿੰਦਾ ਆ ਉਹ ਵਾਲਾ ਸਾਰਾ ਹੀ। ਲੈ ਵੀ ਮਿੱਤਰੋ, ਲੈ ਲਈਆਂ ਦੋ ਮਾਝੇ ਦੀਆਂ ਬੋਤਲਾਂ ਛੋਟੀਆਂ ਲੈ ਲਈਆਂ ਤੇ ਪਨੀਰ ਦਾ ਦਹੀਂ ਲੈ ਲਿਆ। ਹੁਣ ਘਰ ਨੂੰ ਜਾ ਰਹੇ ਹਾਂ ਆਪਾਂ। ਮੈਂ ਫੈਲਾ ਰਿਹਾ ਹੁਣ ਗੁਬਾਰੇ, ਇਹ ਦੇਖੋ ਲਿਆਂਦੇ ਹੋਏ ਸਾਰੇ, ਗੱਟੀਆਂ ਵੀ ਲਿਆਂਦੀਆਂ ਨੇ। ਆਹ ਤੇ ਪਲੱਗ ਦੇ ਵਿੱਚ ਰੱਖਿਆ। ਗੁਬਾਰੇ ਬਹੁਤ ਨੇ, 25 25 ਲਿਆਂਦੇ ਸਾਰੇ ਤੇ ਪੰਜ ਵਰਾਇਟੀਆਂ ਨੇ, ਪੰਜ ਕਲਰ ਦੇ ਆ। ਮੰਮੀ ਵੀ ਕਰਾ ਰਹੇ ਮੇਰੇ ਨਾਲ ਹੈਲਪ ਤੇ ਥੋੜੇ ਗੁਬਾਰੇ ਫੈਲਾ ਲਏ ਆ, ਦੇਖ ਲਓ ਤੁਸੀਂ ਸਾਰੇ ਬੰਨੇ। ਕੀ ਆ ਲੀਕ ਆ ਹਵਾ ਲੱਗਦਾ ਆ।
ਆਹ ਸੂਈ ਲੱਗੀ ਓਦਾਂ। ਸੂਈ ਲੱਗੀ ਪਰ ਚਾਹ ਵਾ ਤੋਤੇ ਦਾ।
ਫਲਾਓ ਫਲਾਓ।
ਭਾਈ
ਲੜ ਵੀ ਆ ਗਏ ਆ, ਪਾਉਣ ਡੇ ਕਾਰਵਾਈ। ਤੇ ਇੱਧਰ ਚਾਰ ਚਾਰ ਬਣਾਤੇ ਮੈਂ, ਵੇਖੋ ਚਾਰ ਚਾਰ।
ਹੁਣ ਦੋਸਤੋ, ਔਰ ਪਹਿਲਾਂ ਕੀ ਸੀ? ਆਵਣ ਮਿਲ ਸਾਧੂ ਜੀਵਨ ਹਾਰ।
ਚੌਧਰੀ ਸਾਹਿਬ ਵੀ ਲੱਗ ਗਏ ਨੇ
ਸਾਵਣ ਦੇ ਮਹੀਨੇ ਉਹ ਰਸ ਨਾਲ, ਸੁੱਖ ਨਾਲ ਭਰ ਗਏ, ਜਿਨ੍ਹਾਂ ਨੂੰ ਰੱਬ ਦੇ ਨਾਮ ਦਾ ਆਸਰਾ ਮਿਲਿਆ।
ਡੈਕੋਰੇਸ਼ਨ ਕਰਨ। ਆਹੋ ਦੋਸਤੋ, ਇਦਾਂ ਇਦਾਂ ਚਾਰ ਗੁਬਾਰੇ ਬੰਨ ਲੈਣੇ ਆ। ਜੇ ਤੁਸੀਂ ਮਤਲਬ ਘਰੇ ਮਾੜੀ ਮੋਟੀ ਡੈਕੋਰੇਸ਼ਨ ਕਰਨਾ ਚਾਹੁੰਦੇ, ਜੇ ਮੇਰੇ ਵਾਲੀ ਸਹੀ ਲੱਗੂਗੀ ਤੇ ਜੇ ਟਰਾਈ ਕਰਨਾ ਚਾਹੁੰਦੇ, ਚਾਰ ਗੁਬਾਰੇ ਇਦਾਂ ਬੰਨ ਲਏ।
ਅਨਮੋਲ ਰੂਪ ਸੁਹਾਵਣੀ, ਰੱਬ ਦਾ ਨਾਮ ਉਹਨਾਂ ਨੂੰ ਸੋਹਣਾ ਲੱਗਾ। ਮਿਲ ਸਾਧੂ ਜੀਵਨ ਹਾਰ, ਉਹ ਗੁਰੂ ਨੂੰ ਮਿਲ ਕੇ ਉਸ ਰਸ ਨੂੰ ਮਾਣ ਰਹੇ, ਉਸ ਨਾਮ ਰਸ ਨੂੰ ਪੀਤਾ ਤੇ ਦੁੱਖਾਂ ਵਿੱਚ ਵੀ ਉਹਨੂੰ ਸੁੱਖ ਮਹਿਸੂਸ ਹੋਣ।
ਆ ਵੇਖੋ ਚਾਰ, ਠੀਕ ਆ। ਇਹਨਾਂ ਨੂੰ ਕੀ ਕਰਨਾ, ਇਦਾਂ ਰੱਸੀ ਆ, ਰੱਸੀ ਆ, ਠੀਕ ਆ, ਇੱਕ ਲੰਬੀ। ਆ ਵੇਖੋ, ਐਂ ਕੀਤਾ ਟਾਈਟ, ਖਿੱਚ ਕੇ ਖਿੱਚ ਕੇ ਠਾਹ ਨੂੰ ਕਰਨਾ ਗੁਬਾਰਿਆਂ ਨਾਲ ਹੋਵੇ, ਖਿੱਚ ਕੇ ਇਦਾਂ ਟਾਈਟ ਕਰਕੇ ਰੱਸੀ ਨੂੰ ਜਿਹੜੇ ਮਰਜ਼ੀ ਗੁਬਾਰੇ ਦੇ ਨਾਲ ਘੁਮਾ ਦਿਓ, ਇੱਕ ਨਾਲ ਘੁਮਾ ਦਿਓ, ਜਿੰਨਾ ਮਰਜ਼ੀ ਪੀਲੇ ਨਾਲ ਲਾ ਦਿਓ, ਜਿੱਧਰ ਨੂੰ ਮਰਜ਼ੀ ਘੁਮਾ ਦਿਓ, ਠੀਕ ਆ।
ਸ਼ਬਦ ਇੰਨੀ ਸ਼ਕਤੀ ਹੈ, ਜੇ ਤੁਸੀਂ ਰੋਜ਼ ਜਪਣ ਲੱਗ ਜਾਓ ਨਾ, ਇੱਕ ਟਾਈਮ ਰੱਖ ਕੇ ਇਸ ਟਾਈਮ ਤੋਂ ਲੈ ਕੇ ਜਪਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਤੁਹਾਨੂੰ ਇੰਨਾ ਸੁੱਖ ਦੇਣੇ ਸ਼ੁਰੂ ਕਰ ਦੇਗਾ
ਗੁਬਾਰਾ ਫਸ ਗਿਆ, ਮੁੜ ਕੇ ਇਹਨੂੰ ਗੁਬਾਰੇ ਨੂੰ ਐਂ ਕਰ ਦੇਣਾ, ਬਸ ਐਂ ਲਾ ਲੈਣਾ। ਮੁੜ ਕੇ ਇਹਦੋਂ ਉੱਤੇ ਮੁੜ ਕੇ ਅਗਲਾ ਲਾ ਦੇਣਾ। ਆਹ ਇਦਾਂ ਕੰਧ ਜੀ ਬੜੀ ਵਧੀਆ ਬਣਦੀ ਜਾਣੀ ਨਾਲ ਇੱਕੋ ਜਿਹੀ ਹੋ ਗਈ।
ਕਿ ਸੰਸਾਰ ਦੇ ਘਾਟੇ ਵਾਧੇ, ਦੁੱਖ ਸੁੱਖ, ਹਰਖ ਸੋਗ ਉਹਦੇ ਸਾਹਮਣੇ ਛੋਟੇ ਪੈ ਜਾਂਦੇ, ਕਿਉਂਕਿ ਜਿਹਦੀ ਸੁਰਤ ਸ਼ਬਦ ਨਾਲ ਜੁੜ ਜਾਏ,
ਗੁਬਾਰੇ ਵੀ ਚਾਰ ਕਿੱਦਾਂ ਬੰਨਣੇ ਉਹ ਵੀ ਮੈਂ ਤੁਹਾਨੂੰ ਦੱਸਦਾ ਆ, ਮੁੜ ਕੇ ਨਾ ਬੰਨ ਕੇ ਦੱਸਦਾ ਤੁਹਾਨੂੰ ਚਾਰ ਗੁਬਾਰੇ ਕਿੱਦਾਂ ਬੰਨਣੇ ਆ।
ਜਿੱਥੇ ਰੱਖੋ ਉਹਦੇ ਅੰਦਰ ਸੁੱਖ ਪੈਦਾ ਹੁੰਦਾ। ਜਦੋਂ ਸੁਰਤ ਸ਼ਬਦ ਨਾਲ ਜੁੜਦੀ ਹੈ ਨਾ, ਉਦੋਂ ਸਭ ਤੋਂ ਪਹਿਲਾਂ ਸੁਰਤ ਨੇ ਸਾਰਾ ਵੇਖਣਾ ਹੀ ਹੈ, ਜੋ ਮਿਲ ਰਿਹਾ ਉਹ ਬਿਲਕੁਲ
ਆਹ ਹੁਣ ਤੁਹਾਨੂੰ ਮੈਂ ਚਾਰ ਗੁਬਾਰੇ ਬੰਨ ਕੇ ਦੱਸਦਾ ਆ। ਜਿੱਦਾਂ ਆਹ ਦੋ ਲੈ ਲਏ ਗੁਬਾਰੇ, ਇਹਨਾਂ ਨੂੰ ਕਰਨਾ
ਜੋ ਰੱਬ ਨੇ ਦਿੱਤਾ ਹੋਇਆ ਉਹਦੇ
ਆ ਵਾਈਟ ਲੈਣੀ।
ਉਹ ਫਿਰ ਦੂਜਿਆਂ ਵੱਲ ਵੇਖਣਾ ਬੰਦ ਕਰ ਦਿੰਦਾ।
ਬੰਨ ਲਿਆ।
ਮਨੁੱਖ ਦੇ ਦੁੱਖ ਦਾ ਕਾਰਨ ਇਹ ਹੈ ਕਿ ਉਹ ਦੂਜਿਆਂ ਵੱਲ ਦੇਖਦਾ,
ਹੁਣ ਕਿੱਦਾਂ ਤੁਹਾਨੂੰ ਦੱਸਦਾ, ਇੱਕ ਆਪਾਂ ਹੋਰ ਰੰਗ ਦਾ, ਇੱਕ ਵਾਈਟ ਲੈ ਲੈਂਦੇ ਆ, ਇੱਕ ਬਲੈਕ, ਇੱਕ ਵਾਈਟ। ਉਹ ਗਿਆ ਜੀ,
ਉਹਦੇ ਘਰ ਦੇ ਸੁੱਖ ਹੈ, ਉਹਦੀ ਕੋਠੀ ਵੱਡੀ ਹੈ, ਉਹਦੇ ਕੋਲ ਆਹ ਚੀਜ਼ ਹੈ।
ਇਹ ਬੰਨ ਲਿਆ। ਆ ਦੋ ਗੁਬਾਰੇ ਬੰਨ ਲਏ ਨਾ।
ਤੁਸੀਂ ਹੈਰਾਨ ਹੋਵੋਗੇ,
ਹੁਣ ਤੁਸੀਂ ਕਹਿਣਾ ਵੀ ਇਹਨਾਂ ਚਾਰਾਂ ਨੂੰ ਕਿੱਦਾਂ ਗੰਢ ਮਾਰਨੀ। ਇਹਨਾਂ ਨੂੰ ਕਰਨਾ, ਇਹਨਾਂ ਨੂੰ ਆਪਸ ਵਿੱਚ ਐਂ ਕਰਕੇ ਨਾ ਘੁਮਾ ਦੇਣਾ ਵਾ, ਇਦਾਂ ਇਦਾਂ ਫੜ ਕੇ ਨਾ ਐਂ ਕਰਕੇ ਗੁਬਾਰੇ ਘੁਮਾ ਦੋ ਗਾ, ਇੱਕ ਅੱਧਾ ਵਲ ਮਾਰ ਦੋ, ਬਸ ਵੱਜ ਗਏ।
ਕਈਆਂ ਨੂੰ ਰਹਿਣ ਵਾਸਤੇ ਕਈਆਂ ਨੂੰ ਕਰਨੀ ਕਹਿੰਦੇ ਨਹੀਂ, ਮੈਂ ਤੇਰੀ ਨਾਲ 50 ਫੁੱਟ ਦੀ ਨੱਕ ਵੀ ਕੋਠੀ ਹੈ,
ਇਦਾਂ ਕਰਕੇ ਬਸ ਇਦਾਂ ਮੰਨ ਲੈਣਾ।
ਕਿਉਂ?
ਇੱਥੇ ਕੁ ਤੱਕ ਕੰਮ ਪਹੁੰਚਾਇਆ ਵਾ, ਵੇਖ ਲਓ। ਇੱਧਰੋਂ ਮੈਂ ਆਪ ਹੀ ਉੱਚੇ ਰੱਖ ਦਿੱਤੇ ਕਿਉਂਕਿ ਇੱਧਰ ਆਉਂਦੇ ਨਹੀਂ ਹੈਗੇ ਵੀ। ਇੱਧਰ ਟੇਬਲ ਟੂਬਲ ਮੁੜ ਕੇ ਲਾਉਣਾ ਹੁੰਦਾ, ਫਿਰ ਔਖਾ ਹੋ ਜਾਂਦਾ ਕੰਮ। ਤੇ ਆਹ ਘਟ ਗਈਆਂ ਸੀ ਝਾਲਰਾਂ ਜਿਹੀਆਂ, ਕਿਉਂਕਿ ਇੱਧਰ ਸਾਈਡ ਤਾਂ ਨੰਗਾ ਨਾ, ਇੱਧਰ ਸਾਈਡ ਲਾਉਣੀ ਹੈ ਜੀ, ਆਹ ਵਾਲੀ ਲਿਆਂਦੀ ਆ। ਲੈ ਵੀ ਆਹ ਕਰ ਦਿੱਤੀ ਡੈਕੋਰੇਸ਼ਨ ਇੰਨੀ ਕੁ। ਉਹ ਟੇਪ ਫਿਰ ਸੈਲੋ ਟੇਪ ਹੈ ਨਹੀਂ, ਆਹ ਲਾ ਤੇ ਦੂਜੀ ਆਮ ਹੀ ਹੋ ਗਈ। ਲੈ ਵੀ ਐਂ ਕਰਤੀ ਹੈ ਡੈਕੋਰੇਸ਼ਨ, ਮੈਂ ਜਿੰਨੇ ਜੋਗਾ ਹੈਗਾ ਮੈਂ ਕਰਤੀ ਹੈ ਭਰਾਵਾ। ਆ ਵੇਖੋ, ਸਾਰੀ ਸਹੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ, ਕਿਉਂਕਿ ਮੇਰਾ ਭਾਣਜਾ ਆ ਰਿਹਾ ਤੇ ਉਹ ਆਖੇ ਨਾ ਵੀ ਲੈ ਮਾਮੇ ਨੇ ਸ਼ਗਨ ਵਿਹਾਰ ਨਹੀਂ ਕੀਤੇ, ਜਦੋਂ ਵੱਡਾ ਹੋਇਆ ਮੁੜ ਕੇ ਮੈਨੂੰ ਆਖੇ ਨਾ ਕਦੇ, ਨਹੀਂ ਵੀ।
ਹਾਂ।
ਤੇ ਹੁਣ ਪਕੌੜੇ ਕੱਢਣ ਵਾਸਤੇ ਬੇਸਣ ਰਹਿ ਗਿਆ, ਉਹ ਲਿਆਂਦਾ ਨੇ। ਪਨੀਰ ਮੈਂ ਲਿਆਂਦਾ ਕਿਲੋ ਦੇ, ਉਹ ਬਾਕੀ ਸਮਾਨ ਰਹਿੰਦਾ ਅਜੇ। ਸੌਦਾ ਆ ਗਿਆ ਸਾਡਾ। ਲੈ ਵੀ ਆਜੋ ਆਜੋ ਆਜੋ। ਡੈਡੀ ਲੈ ਆਇਆ ਫੇਰਾ। ਅੱਗੇ ਰੱਖ ਲਈਏ, ਅੱਗੇ ਅੱਗੇ ਰੱਖ, ਇੱਥੇ ਰੱਖ ਲੈਂਦੇ ਅੱਗੇ। ਆਉਂਦੇ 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 ਰੱਖਿਆ ਜਾਣਾ ਬੜਾ ਵਧੀਆ। ਬਸ ਲੈ ਬਹਿ ਜਾ ਬਹਿ ਜਾ, ਕਰਾਤੀ ਕਿ ਨਹੀਂ? ਵਧੀਆ ਕਿ ਨਹੀਂ? ਅੱਜ ਸਕੂਟਰੀ ਦਾ ਮੁੱਲ ਪੈ ਗਿਆ ਕਿ ਨਹੀਂ? ਆ ਚਾਦਰ ਮੰਮੀ ਬੜੀ ਸੋਹਣੀ ਵਿਛਾਈ ਹੈ, ਚਾਦਰ ਬਹੁਤ ਸੋਹਣੀ, ਬੜੀ ਸੋਹਣੀ ਲੱਗੀ, ਬਹੁਤ ਸੋਹਣੀ ਲੱਗੀ।
ਬਾਬੇ ਦੇ ਵਿਆਹ ਤੇ ਲਿਆਂਦੀ ਸੀ ਨਾ।
ਅੱਜ ਪਾ ਲਾਂਗੇ ਆਹ ਵਾਲੀ ਕਮੀਜ਼ ਤੇ ਆਹ ਪੱਗ ਬੰਨ੍ਹ ਲਾਂਗੇ ਤੇ ਤਿਆਰ ਹੋ ਗਏ ਤੇ ਫਿਰ ਤੁਹਾਨੂੰ ਹੁਣ ਮਿਲਦੇ ਹਾਂ ਆਪਾਂ। ਲੈ ਵੀ ਸਰਦਾਰ ਸਾਹਿਬ ਹੋਣੀ ਤੇ ਤਿਆਰ ਹੋ ਗਏ ਨੇ ਤੇ ਹੁਣ ਚੱਲੇ ਆ ਬਾਜ਼ਾਰ। ਸਮਾਨ ਹੀ ਨਹੀਂ ਮੁੱਕਣ ਡਿਆ, ਉਹਨਾਂ ਨੇ ਟਮਾਟਰ ਲੈਣ ਭੇਜਤਾ ਜੀ। ਹੈਂ, ਚੱਲ ਫਿਰ ਸ਼ੇਰਾ। ਲੈ ਵੀ ਰੀਬਨ ਮੰਗਵਾਇਆ ਸੰਦੀਪ ਨੇ, ਰੀਬਨ ਲਿਆਂਦਾ ਵਾ ਆਪਾਂ। ਤੇ ਹਰਗੁਣ ਅਜੇ ਤੱਕ ਸੁੱਤੀ ਹੈ, ਸੰਦੀਪ ਹੋਈ ਹੈ ਤਿਆਰ, ਕਿਉਂਕਿ ਇਹ ਸੋਵੇਂ ਤੇ ਸੰਦੀਪ ਤਿਆਰ ਹੋਵੇ। ਲੈ ਵੀ ਮੇਰਾ ਪੁੱਤ ਵੀ ਤਿਆਰ ਹੋ ਗਿਆ ਹਰਗੁਣ। ਓਏ ਡਿੱਗ ਨਾ ਪਈ ਕਿਤੇ ਹੁਣ।
ਵਾਹ ਮੇਰੇ ਮਸਲਾ।
ਇਹ ਕੀ ਆ? ਹੈਂ? ਅੱਛਾ ਗੁਬਾਰੇ ਆ, ਕਿੱਥੇ ਆ? ਆਈ ਆਈ, ਬੜੀ ਖੁਸ਼ ਹੋਈ ਗੁਬਾਰੇ ਵੇਖ ਕੇ। ਆ ਗੁਬਾਰੇ ਲਾਏ ਆ। ਕੀ ਕਾਹਦੇ ਰੁਪਈਏ ਰੁਪਈਏ ਲੈ ਆਉਂਗਾ। ਹੈਂ, ਲੈ ਵੀ ਟਾਈਮ ਚੈੱਕ ਕਰ ਲਓ ਕਿੰਨਾ ਹੋ ਗਿਆ ਤੇ ਅਜੇ ਤੱਕ ਆਏ ਨਹੀਂ ਹੈਗੇ, ਵੇਖ ਲਓ 3 ਵੱਜਣ ਵਾਲੇ ਹੁਣ। ਹਾਰ ਕੇ ਮੰਮੀ ਵਿਚਾਰੀ ਫੋਨ ਤੇ ਲੱਗ ਗਈ। ਆਜੋ ਆਜੋ ਆਜੋ, ਆ ਗਈ ਸੱਚੀ। ਮੈਂ ਅਚਾਨਕ ਬੂਹਾ ਖੋਲਿਆ, ਮੈਂ ਖੋਲ ਕੇ ਵੇਖਦਾ ਭਲਾ। ਰੁਕ ਜਾ ਰੁਕ ਜਾ, ਇੱਥੇ ਖਲੋ ਜਾ, ਇੱਥੇ ਖਲੋ ਜਾ, ਜਾ ਖਲੋ ਜਾ, ਰੁਕ ਜਾ ਰੁਕ ਜਾ। ਸ਼ਾਬਾਸ਼, ਵੈਰੀ ਗੁੱਡ। ਮੈਂ ਤੇ ਬਾਹਰ ਆ ਗਿਆ। ਇਹ ਆ ਵਾ ਉਹ ਕੈਂਚੀ ਨਹੀਂ ਚੱਲਣ ਦੀ।
ਹਰਗੁਣ ਵੀ ਸਾਡੀ ਖਲੋਤੀ ਆ।
ਇਹਦਾ ਮੂੰਹ ਮਿੱਠਾ ਕਰਾਓ।
ਲੱਖ ਲੱਖ ਵਧਾਈਆਂ ਜੀ।
ਤੁਹਾਨੂੰ ਵੀ ਵਧਾਈਆਂ।
ਕਾਕੇ ਦੇ ਮੁਖੜੇ ਨੂੰ ਲਾ ਦਿਓ, ਇਹਨੇ ਬੜਾ ਟੇਢਾ ਜਿਹਾ ਮੂੰਹ ਕੀਤਾ।
ਲਿਆਓ, ਲਿਆਓ।
ਮੈਂ ਕਹਿਣ ਲੱਗਾ ਕੇਕ ਕੱਟੋ।
ਤੁਸੀਂ ਕੱਟ ਦਿਓ।
ਟਕੋਰਾ ਲਿਆ ਕੇ।
ਖੁੰਡੀ ਹੁੰਦੀ ਆ। ਇਸ ਮੌਕੇ ਤੇ ਆਪ ਹੀ ਖੁੰਡੀ ਹੁੰਦੀ ਦਿੱਤੀ।
ਚਲੋ ਜੀ, ਤਾੜੀਆਂ ਨੇ ਮਾਰ।
ਤਾੜੀਆਂ ਮਾਰ ਦਿਓ, ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ, welcome, welcome.
ਵਧਾਈਆਂ। ਵਧਾਈਆਂ।
ਗਰਮੀ ਬੜੀ ਅੰਦਰ।
ਕਾਕੇ ਨੂੰ ਵੀ ਵਧਾਈਆਂ ਜੀ ਮੇਰੇ ਸੋਹਣੇ।
ਤੁਹਾਨੂੰ ਬਹੁਤ ਬਹੁਤ ਵਧਾਈਆਂ।
ਮਹਾਰਾਜ ਨੇ ਸੁੱਖ ਸੁੱਖਾਂ ਦਾ ਵੇਲਾ ਲਿਆਂਦਾ ਅੱਜ।
ਕਿੱਥੇ ਕਾਕਾ? ਕਿੰਨੀ ਖੁਸ਼ ਹੋਈ ਉਹ ਕਾਕਾ ਵੇਖ ਕੇ, ਹਨਾ? ਆਏ ਓਏ, ਕਰਮਾਂ ਵਾਲਾ ਸਾਡੇ ਘਰੇ ਆਇਆ ਈ, ਕਰਮਾਂ ਵਾਲਾ ਸਾਡੇ ਘਰੇ ਆਇਆ ਈ ਨਹੀਂ ਕਿਤੇ। ਹਾਂਜੀ, ਕੁਰਸੀ ਪਰਾਂ ਕਰ ਦੋ ਮਾੜੀ ਜਿਹੀ। ਆ ਪਰਾਂ ਨੂੰ ਕਰਦੇ ਯਾਰ, ਇਹ ਨਾ ਵੱਜ ਨਾ ਜਾਵੇ। ਆਏ ਨਹੀਂ ਕਿਤੇ, ਕਰਮਾਂ ਵਾਲਾ ਸਾਡੇ ਘਰੇ ਆਇਆ ਨਹੀਂ ਕਿਤੇ। ਹਾਂਜੀ, ਹਾਂਜੀ, ਨੀਂਦ ਆਈ ਆ? ਹੈਂ?
ਕਾਕੇ ਦੇ ਆਹ ਪਾ ਲਓ ਗਲ 'ਚ।
ਓਏ ਪੁੱਤ। ਤਾਰ ਦੋ ਥੱਲੇ, ਥੱਲੇ ਤਾਰ ਦੋ। ਚੀਚੀ। ਹਾਏ।
ਕਹਿੰਦੀ ਕਿਹੜੀ?
ਚੱਲ ਟੈਨਸ਼ਨ ਨੀ ਲੈਣੀ ਆ, ਬੱਤੇ ਪੀਓ ਬਸ, ਕੁਛ ਨਹੀਂ ਕਰਨਾ ਹੋਰ। ਹਾਂਜੀ। ਨਾ, ਇਹ ਕਹਿੰਦੀ ਮੈਨੂੰ ਕਾਕਾ ਫੜਾਓ ਹੋਵੇ।
ਯਾਰ ਤੂੰ ਚੁੱਕ, ਚੌਂਕੜੀ ਮਾਰ ਪਹਿਲਾਂ, ਚੌਂਕੜੀ ਮਾਰ। ਫੇਰ
ਇੱਥੇ ਵਾਹ, ਸੌਂ ਗਿਆ।
ਨਾ, ਨਿੱਕਾ ਅਜੇ, ਨਿੱਕਾ। ਉਹ ਨੀ ਨੀਨੀ ਨਹੀਂ ਕਰਦਾ ਉਹ। ਉਹ ਨੀ ਨੀਨੀ ਕਰਦਾ, ਉਹ ਨਿੱਕਾ ਜਿਹਾ ਪੁੱਤ ਅਜੇ। ਭਾ ਨਿੱਕਾ ਜਿਹਾ, ਨੀਨੀ ਨਹੀਂ ਕਰਦਾ ਉਹ।
ਇਹ ਇੰਨਾ ਕੁ।
ਕਿੰਨਾ?
ਕਿੱਡਾ ਕਾਕਾ?
ਗੁਬਾਰੇ ਕਹਿੰਦੀ।
ਗੁਬਾਰੇ। ਕੀ? ਉੱਪਰ ਨੂੰ
ਭਾਜੀ ਨੂੰ ਲਾਲ ਰੰਗ ਬੜਾ ਪਸੰਦ ਹੈ, ਅੱਜ ਫੇਰ ਲਾਲ ਰੰਗ ਦੀ ਪਾਈ ਕਮੀਜ਼ ਕਿ ਨਹੀਂ ਹੈਂ? ਤੇ ਇੱਕ ਕਾਕੇ ਨੂੰ ਤੇ ਕਾਕੇ ਦੀ ਮੰਮੀ ਨੂੰ ਪੀਚ ਕਲਰ ਬੜਾ ਪਸੰਦ ਹੈ। ਇਹ ਜੋਗੀ ਬਣੇ ਅੱਜ, ਸੋਹਣੇ ਲੱਗਣ ਡਏ। ਇਹ ਨਹੀਂ ਲੈਣਾ। ਇਹ ਵੀ ਮਿੱਤਰਾ, ਅਸੀਂ ਕਾਕਾ ਚੱਕ ਲਿਆ ਵੀ। ਨਿੱਕਾ ਜਿਹਾ ਅੱਗੇ ਨੂੰ, ਪਰ ਵੱਡਾ ਹੋਇਆ ਥੋੜਾ ਜਿਹਾ। ਹਰਗੁਣ ਕਹਿੰਦੀ ਮੈਨੂੰ ਚੁਕਾਓ, ਤਾਂ ਰੋਣ ਡਈ ਏ। ਕਿੱਥੇ ਕਾਕਾ? ਤੇ ਤੂੰ ਕਿਉਂ ਰੋਣ ਡਈ ਫਿਰ? ਹੈਂ? ਕੀ ਜੇ ਤੇ ਚੱਲ ਜਾ ਮੇਰੇ ਕੋਲ। ਵੇਖਿਆ ਧੋਖਾ। ਕਿੱਥੇ ਕਾਕਾ? ਚੱਲ ਜਾ ਮੇਰੇ ਕੋਲ। ਚੱਲ ਆ ਜਾ, ਆ ਜਾ, ਆ ਜਾ। ਆ ਕਾਕਾ ਕਿੱਥੇ ਆ? ਕਾਕਾ ਕਿੱਥੇ? ਆਏ ਕਾਕਾ।
ਹਰਗੁਣ ਦਾ ਭਾ।
ਜੇ ਤੂੰ ਚੱਲ ਜਾ ਮੇਰੇ ਕੋਲ।
ਠੀਕ ਹੈ, ਚਲੋ ਆ ਜਾ, ਆ ਜਾ, ਆ ਜਾ। ਕਿੱਥੇ ਕਾਕਾ?
ਇੱਥੇ ਬਹਿ, ਇੱਥੇ।
ਬਹਿ, ਬਹੋ, ਬਹੋ, ਬਹੋ।
ਆਵੇ ਕਾਕੇ ਦੀ ਕੁਰਸੀ, ਤੇਰੀ ਕੁਰਸੀ ਹੈ, ਬਹਿ।
ਆ ਇੱਥੇ ਬਹਿ ਜਾ।
ਹਰਗੁਣ ਕਿੱਥੇ? ਹਰਗੁਣ, ਹਰਗੁਣ ਕਿੱਥੇ? ਉਹ ਕਿੱਥੇ ਕੁਰਸੀ ਤੇ?
ਉੱਗੂ ਕਹਿੰਦਾ ਬਹਿ ਜਾ।
ਇੱਥੇ ਬਹਿ, ਇੱਥੇ ਬਹਿ, ਇੱਥੇ।
ਉੱਗੂ ਕਹਿੰਦਾ ਬਹਿ ਜਾ।
ਬਹਿ ਕੇ ਤੇ ਵਿਖਾ।
ਮੈਂ ਨਹੀਂ ਤੇ ਕਾਕੇ ਨੂੰ ਬਹਾਲ ਦੇਣਾ ਤੇ ਕੁਰਸੀ ਤੇ ਬਹਿ ਜਾ।
ਬਹਿ ਜਾ, ਉੱਗੂ ਕਹਿੰਦਾ ਬਹਿ ਜਾ। ਨਹੀਂ, ਏਦਾਂ ਨਹੀਂ, ਉਹ ਬਹਿ।
ਬਹਿਣਾ ਹੁਣ ਬੈਠ।
ਉਹ ਹੱਥ ਰੱਖਦੀ ਤੇ ਮੈਂ ਡਿੱਗ ਨਾ ਪਵੇ ਉਹਨੂੰ।
ਭਲਵਾਨ ਜੀ ਮੇਰੇ ਕੋ ਆਏ ਨੇ, ਮੇਰੇ ਕੋ ਆਏ ਆ ਭਲਵਾਨ ਜੀ।
ਤਾਂ ਕਰਕੇ ਬਹਿਣਾ। ਬਹਿ ਜਾ, ਜਾਣ ਡਿੱਗ ਪੈਣਾ।
ਆਹੋ ਆਹੋ, ਆਏ ਬਾਬਾ ਨੇ ਕਿਤੇ ਆ ਤੇਰੇ।
ਏਦਾਂ ਆਵੇ ਏਦਾਂ ਦੀਆਂ ਪਈਆਂ।
ਇਹ ਵੀ ਵੀਡੀਓ ਬੜੇ ਚਾਅ ਨਾਲ ਬਣਾਉਂਦੇ ਆ ਆਪਣੀ। ਇਹ ਰਾਜਾ ਤਿਲਕ ਲਾਇਆ ਵਾ ਮੱਥੇ ਦੇ ਉੱਤੇ, ਤਿਲ ਲਾਇਆ ਹੈਂ।
ਸਤਿ ਸ੍ਰੀ ਅਕਾਲ।
ਕਿੱਥੇ ਆਇਆ?
ਹੈਲੋ।
ਨਾਨਕੇ ਆਇਆ ਆਂਟੀ ਬਾਬੂ।
ਨਾਨਕੇ ਆਇਆ।
ਨਾਨਕੇ ਆਇਆ।
ਉਹ ਭਾ ਆਇਆ, ਭਾ ਆਇਆ।
ਨਾ ਵੀ ਇੱਧਰਲੀ ਸਾਈਡ ਆ ਜਾਓ। ਚਲੋ ਹਾਂ, ਸਹੀ ਹੈ।
ਬਹਿ ਜਾ, ਬਹਿ ਜਾ, ਇੱਥੇ ਬਹਿ ਕੇ ਖਾ।
ਲੂਣ ਵਾਲੀ ਚੀਜ਼ ਖਾਣੀ ਤੇ ਮਿੱਠਾ ਕਿੱਥੇ ਖਾਣਾ ਐਵੇਂ ਆ। ਉਦਾਂ ਕਰਦੀ ਰਹਿੰਦੀ ਮੈਂ ਖਾਣਾ, ਮੈਂ ਖਾਣਾ। ਜ਼ੋਰ ਹੀ ਬੜਾ ਲੱਗਦਾ ਕੁਰਸੀ ਤੇ ਬਹਿਣ ਲੱਗਿਆ।
ਉੱਥੇ ਆ ਜਾ।
ਇੱਧਰ ਹੀ ਆ ਜਾ ਕਰਨ।
ਉਹਨੂੰ ਟੇਢਿਆਂ ਕਰਤਾ ਕਿੰਨਾ।
ਮੈਂ ਟੇਢਿਆ ਪਾਸਾ ਮੋੜਿਆ ਮੈਂ ਤੈਨੂੰ।
ਕਿਰਨ ਦੀਦੀ ਕਹਿੰਦੇ ਮੇਰੇ ਬੇਟੇ ਵਾਸਤੇ ਪੰਘੂੜਾ ਕੱਢ ਦੋ ਵੀ, ਤੇ ਉਹਨੇ ਸੁੱਤਾ ਰਹੂਗਾ। ਤੇ ਹੁਣ ਬਿਜਲੀ ਵਾਲਾ ਜਿਹੜਾ ਮੈਂ ਪੰਘੂੜਾ ਹਰਗੁਣ ਵਾਸਤੇ ਲਿਆ ਸੀਗਾ, ਇਹ ਕੱਢ ਦਿੰਦੇ ਆ। ਸੁੱਤਾ ਰਹੂਗਾ, ਫਿਰ ਨਾ ਨਾਲ ਲਗਾ ਦਾਂਗੇ ਨਾ ਡਾਇਰੈਕਟ ਬੱਤੀ ਨਾਲ, ਤੇ ਫਿਰ ਇਹ ਹੌਲੀ ਹੌਲੀ ਝੂਲਦਾ ਰਹਿੰਦਾ ਵਾ ਆਪਣੇ ਆਪ।
ਫੜਾ ਲਿਆ ਨਹੀਂ।
ਲੈ ਵੀ ਇਹ ਸਾਰਾ ਅਲੱਗ ਕੀਤਾ ਸੀਗਾ, ਇੱਥੋਂ ਖੋਲ੍ਹਿਆ ਸੀਗਾ, ਇੱਥੋਂ ਖੋਲ੍ਹ ਕੇ ਸਾਰਾ ਇਹ ਨਾ ਅਲੱਗ ਕੀਤਾ ਸੀਗਾ। ਹੁਣ ਸਾਰਾ ਫਿੱਟ ਕੀਤਾ ਵਾ, ਤੇ ਹੁਣ ਉਹ ਉੱਪਰਲਾ ਰਹਿ ਗਿਆ ਵਾ। ਇਹਨੇ ਬਸ ਇੱਥੋਂ ਐ ਉੱਪਰ ਨੂੰ ਲੱਗ ਜਾਣਾ ਇਹਨੇ ਬਸ। ਠੀਕ ਆ, ਜਾ ਫਿਰ ਚੱਲਦਾ ਆ ਹੁਣ, ਤੇ ਇਹਨੂੰ ਹੁਣ ਬੰਦ ਕਰ ਦਈਏ।
ਕਿ ਦਾੜੀ ਪਰ ਪਿਆ ਜਿੱਦਾਂ
ਲੈ ਵੀ
ਦਾੜੀ ਫੜੀ।
ਇਹ ਦਾੜੀ ਦਾ ਇਹਨੇ ਥੂਮਣਾ, ਜਿੱਦਾਂ ਸਹਾਰਾ ਲਿਆ ਦਾੜੀ ਦਾ।
ਨਾਨੇ ਕੋ ਗਿਆ ਈ, ਦਾੜੀ ਦਾ ਸਹਾਰਾ ਲਿਆ ਈ। ਡਾਕਟਰ ਆਇਆ ਵੱਡੀ ਬੋਤਲ ਲਾਉਣਾ ਤੇ ਗਲੂਕੋਜ਼ ਦੀ। ਮੰਮੀ ਕਹਿੰਦੀ ਅੱਜ ਮੇਰੀ ਕੁੜੀ ਨੇ ਆਉਣਾ ਵਾ, ਤੇ ਮੈਂ ਦੋਹਤਾ ਲੱਗਦਾ ਨਾ, ਤੇ ਮੰਮੀ ਕਹਿੰਦੀ ਦੋਹਤੇ ਨੇ ਆਉਣਾ, ਤੂੰ ਰਹਿਣ ਦੇ ਗਾ, ਅੱਜ ਰਹਿਣ ਦੇ ਪੁੱਤ, ਸ਼ਾਮੀ ਲਾ ਲਾਂਗੇ।
ਮੈਂ ਬੈਰੀ ਲੈ ਗਈ।
ਮੈਂ ਬਾਬੇ ਦਾ ਵਿਆਹ ਵੇਖਣਾ।
ਉਹ ਡੈਰੀ ਲੈ
ਵੇਟ ਕਰੋ।
ਲੇਟ ਹੀ ਰਹਿੰਦੀ।
ਆਹੋ।
ਨਹੀਂ, ਮਹੀਨਾ ਹੈਗਾ ਕਿ ਬਾਬੇ ਦੇ ਵਿਆਹ ਨੂੰ ਪੂਰਾ ਮਹੀਨਾ ਆ।
ਤੁਹਾਨੂੰ ਕੱਪ ਗਲਾਸੀ, ਆਹੋ, ਤੁਹਾਨੂੰ ਕੱਪ ਗਲਾਸੀਆਂ ਡੇਕਣ ਡੀਆਂ ਜਿਹੜੀਆਂ।
ਨਹੀਂ, ਅਗਸਤ ਚ ਕਿ ਸਤੰਬਰ ਚ ਵਾਏ ਵੇਖਣ ਲੱਗੇ ਨਾ।
ਅਸੀਂ ਲੇਟ ਕੀ ਕਰਨੀ
ਇਹ ਨਹੀਂ ਪਤਾ ਜੀ।
ਦੋ ਕੁ ਦੁਕਾਨਾਂ ਲੱਗ ਵੀ ਗਈਆਂ ਉੱਥੇ।
ਅਸੀਂ ਚੀਜ਼ਾਂ ਖਰੀਦਣੀਆਂ।
ਨਹੀਂ ਲੱਗੀਆਂ ਅਜੇ।
ਦੋ ਕੁ ਦੁਕਾਨਾਂ ਲੱਗ ਗਈਆਂ, ਪਰ ਉਹ ਟੂਲ ਦੀਆਂ ਲੱਗੀਆਂ, ਹੁਣ ਆਈਆਂ ਨਵੀਆਂ।
ਲੱਗ ਗਈਆਂ, ਚੱਲੀਏ ਫਿਰ ਅੱਜ।
ਕਿਹੜੀਆਂ ਲੱਗੀਆਂ?
ਅੱਛਾ, ਆ ਟੂਲ ਇਹ ਪਲਾਸ ਪਲੂਸ ਪੇਚਕਸ
ਟੂਲ ਲੈ ਕੇ ਆਏ ਪੇਚਕਸ,
ਮੈਂ ਮੇਕਅਪ ਦਾ।
ਬੜਾ ਸਮਾਨ ਲੈ ਕੇ ਆਏ ਉਹ।
ਅੱਜ ਚੱਲਾਂਗੇ।
ਉਹ ਨਹੀਂ ਨਹੀਂ, ਜਾਓ ਉੱਥੇ ਪੇਚਕਸ ਲੈਣ ਜਾਣੇ।
ਪਲਾਸ, ਪਲਾਸ, ਪੇਚਕਸ।
ਗੋਪੀ ਇਹ ਵੀ ਕਰ ਰਹੀ ਚਾਬੀਆਂ ਚੁਬੀਆਂ ਭਾਨੇ ਭੁੰਨੇ ਉਹ ਕਰਨੇ ਦੀ।
ਐਵੇਂ ਲੈ ਵੀ ਹੁਣ ਇੱਕ ਦੀ ਰੀਲ ਬਣਾ ਦਈਏ ਪਹਿਲਾਂ ਮੇਰੇ ਵੀਰਿਓ, ਤੇ ਫਿਰ ਅਗਲਾ ਪ੍ਰੋਸੈਸ ਜਿਹੜਾ ਸ਼ੁਰੂ ਕਰਦੇ ਹਾਂ ਕੇਕ ਸ਼ੇਕ ਵਾਲਾ। ਤੇ ਇੱਧਰ ਸ਼ਾਹ ਹੁਣਾਂ ਨੂੰ ਮੈਂ ਸਵਾਦ ਤਾਂ ਮੈਂ ਤੁਸੀਂ ਸੌ ਅਜੇ 10 12 ਰੀਲਾਂ ਬਣਨੀ, ਅੱਧਾ ਘੰਟਾ ਲੱਗਣਾ ਅਜੇ। ਖੁੱਲੇ ਦਿਲ ਨਾਲ ਸੌ, ਮੁਸ਼ਕਿਲ ਕੋਈ ਨਹੀਂ ਹੈ। ਜੇ ਕੋਈ ਮੁਸ਼ਕਿਲ ਆਵੇ ਮਾੜੀ ਮੋਟੀ ਚੂੰ ਚੈਂ ਕਰ ਦੇਣਾ ਤੇ ਆਪਾਂ ਕੋਲ ਆ ਜਾਂਗੇ ਭੱਜ ਕੇ ਤੁਹਾਡੇ ਕੋਲ।
ਦੂਜਾ ਪੰਘੂੜਾ ਵੀ ਕੱਢ ਦੇਣਾ ਇਹਨੂੰ ਸਵਾਉਣਾ।
ਠੀਕ ਨੀ ਗੱਲ? ਹੈਂ, ਬਸ ਠੀਕ ਆ, ਫਿਰ ਪੰਘੂੜੇ ਲਾ ਲਓ, ਬੈੱਡ ਗਲੀ ਚ ਲਾ ਲੈਨੇ ਆ। ਮੈਂ ਵੀ ਪੰਘੂੜੇ ਲਾ ਲਓ, ਬੈੱਡ ਗਲੀ ਚ ਲਾ ਲੈਨੇ। ਰੀਲਾਂ ਦਾ ਚੰਗਾ ਕਾਲ ਨਿਕਲਣ ਡਿਆ ਵੈਸੇ।
ਆਇਆ ਉਹਨੇ ਹਨਾ, ਹੈ ਨਾ।
ਹਾਂ, ਭੱਜਣਾ ਆ।
ਭੱਜਣਾ।
ਲੈ ਵੀ ਰੀਲਾਂ ਤੇ ਬਣਾ ਲਈਆਂ, ਇੱਕ ਦੋ ਬਣਾਈਆਂ ਨੇ, ਜ਼ਿਆਦਾ ਨਹੀਂ ਬਣਾਈਆਂ। ਗਰਮੀ ਬੜੀ, ਬਾਹਰ ਤੇ ਖਲੋਤਾ ਨਹੀਂ ਜਾਂਦਾ, ਬਹੁਤ ਲੂ ਵਗਣ ਡੇ ਆ ਡੈਡੀ ਜੀ।
ਉਹ ਇੱਥੋਂ ਹੋਇਆ ਬਾਹਰ ਦਾ।
ਉਹ ਅਜੇ ਕਰਨ ਦੀ ਨੇ ਆਉਣ ਲੱਗੇ, ਨਾਲੇ ਤੁਹਾਡੀ ਬਣਾਉਣੀ ਇੱਕ ਰੀਲ। ਚਲੋ ਮੰਮੀ ਦੀ ਤੇ ਸੰਦੀਪ ਦੀ ਵੀ ਰੀਲ ਬਣਾ ਲਈ ਆ ਵੀ।
ਰੀਲ ਤੇ ਸ਼ੂਟ ਕਰ ਲਿਓ।
ਹਾਂ ਹਾਂ ਹਾਂ, ਪਰ ਇਹ ਵੀ ਹਵਾ ਮਾਸਾ ਨਹੀਂ ਚੱਲਣੀ, ਬਹੁਤ ਲੂ ਵਗਣ ਡਈ। ਅੰਦਰ ਵੜਦਾ ਸਾਰੇ ਇੱਥੇ ਠੰਡਕ ਆ ਹੋ ਜਾਂਦੀ ਨਾਲ ਹੀ।
ਕਿੰਨਾ ਠੰਡਾ।
ਅਬ ਧੋ ਦੇ ਬੂਆ।
ਜਦ ਡੈਡੀ ਨੇ ਤੇ ਪਤਾ ਨਹੀਂ ਕੀ ਗੱਲ ਹੀ, ਮਗਰ ਹੀ ਪਿਆ ਰਹਿੰਦਾ, ਕਦੀ ਬੱਤੀ ਬੰਦ ਕਰ ਦਿਓ, ਦਰਵਾਜ਼ੇ ਬੰਦ ਕਰ ਦਿਓ, ਅੰਦਰਾਂ 'ਚ ਵੜ ਜਾਓ।
ਕਿੱਥੇ ਗਈ?
ਉਹਦੇ ਨਾਲ ਬਾਹਰ ਠੰਡੀ ਕੂਲਿੰਗ ਜੀ ਜਾਣ ਡਈ।
ਆਪੂ ਕੂਲਿੰਗ।
ਰਹਿਣ ਦੋ, ਜੇ ਪਾਣੀ ਮੁੱਕ ਗਿਆ ਹੈ ਪੂਰਾ।
ਯਾਰ ਏਦਾਂ ਹੁੰਦੀ ਹੁੰਦੀ ਆ ਜਦੋਂ ਵੇਖੀ ਜੇ ਤੇਰੇ ਸਿਰ ਤੇ ਪਾਈ ਨਾ,
ਪਾਣੀ ਖਤਮ ਹੋ ਗਿਆ। ਤੁਸੀਂ ਛੱਡੀ
ਆ
ਵੇਖੀ ਉਹਨੇ ਬੱਤੀਆਂ ਬੰਦ ਹੀ ਕਰਾਇਆ, ਰੁਕ ਜਾ ਕਰਾ ਲੈ।
ਸਵੇਰੇ ਪਤਾ ਨਹੀਂ ਚਲਾਈ।
ਆ ਲੈ ਆਈਏ ਕੇਕ, ਲੈ ਆਈਏ ਉਹਨਾਂ ਚਿਰ ਆਪਾਂ। ਪਰ ਗਰਮੀ ਬੜੀ, ਬਾਹਰ ਦਿਲ ਨਹੀਂ ਕਰਦਾ ਜਾਣ ਨੂੰ ਤੇ ਬਹੁਤ ਲੂ ਵਗਣ ਡਈ।
ਜਾਣੇ 6 ਵਜੇ ਕੱਟਣਾ 6 5 ਵਜੇ।
ਆਹ ਕੋਈ ਗੱਲ ਨਹੀਂ, ਆ ਸਹੀ ਗੱਲ, ਨਹੀਂ ਤੇ ਇੰਨਾ ਕਹਣਾ ਹੁਣੇ ਵੱਢ ਦੋ ਕੇਕ।
ਇੱਕ ਉਹ ਪੀਲੀ ਜਿਹੀ ਗੋਲੀ ਖਾਧੀ, ਇੱਕ ਚਿੱਟੀ, ਇੱਕ ਗੈਸ
ਤੁਹਾਡੀ ਵੀਡੀਓ ਬਣਾਉ।
ਆਹ ਆ
ਆਣ।
ਇਹ ਨਾ
ਹੁਣ ਫੇਰ ਖਾ ਲਈਏ ਹੁਣ।
ਡੈਡੀ ਜੀ ਮਾੜਾ ਜਿਹਾ ਹੱਸੇ ਹੋਈ
ਉਹ ਭਰਾਵਾ ਸ਼ਾਮਾਂ ਨੂੰ ਖਾਣੀ ਆ, ਤੂੰ ਤੇ ਹੁਣੇ।
ਹੁਣ ਮੇਰੇ ਦਰਦ ਜਿਹੀ ਹੋਣ ਦੀ ਨਾ।
ਉਹ ਵਾਹਿਗੁਰੂ, ਇਹ ਗੋਲੀਆਂ ਦੇ ਇਹਦੇ ਬਸ ਨੌ ਸੱਸ ਦੇ ਤੇ ਗੋਲੀਆਂ ਖਾਈ ਜਾਂਦੀਆਂ, ਬਹੁਤ ਨਹੀਂ ਕੋਈ। ਆਹੋ ਖਾ ਸ਼ਾਮੀ ਲੱਗਣੀ ਮਾਤਾ ਨਾਲ ਬੋਤਲ ਹੈਗੀ ਅਜੇ ਪਈ ਆ।
ਪਕੌੜੇ ਖਾ ਲਏ ਤੁਸੀਂ।
ਡਿੱਗਣਾ ਪਈ ਬਾਜੀ ਨਾ ਪਾਣੀ ਇੱਧਰ ਨੂੰ ਪਰਾਂ ਨੂੰ।
ਇਹ ਵਧੀਆ ਬਣੇ।
ਇੱਥੇ ਪੁੱਤ ਲੰਮੇ ਲੰਮੇ ਪੈ ਗਏ, ਲੰਮੇ ਪੈ ਗਏ। ਚੱਲ ਹੁਣ ਫਿਰ ਚੱਲ। ਅਸੀਂ ਲੈਣ ਵਾਸਤੇ ਆਏ ਆ ਕੇਕ, ਪਰ ਕੇਕ ਤੇ ਇੱਥੇ ਹੈ ਹੀ ਨਹੀਂ। ਮੈਂ ਆਰਡਰ ਤੇ ਉਦਾਂ ਬਣਵਾਇਆ ਵਾਂ, ਆਰਡਰ ਤੇ ਥੋੜਾ ਵਧੀਆ ਬਣਾਇਆ। ਕੀ ਆ ਜੁੱਤੀ ਲੱਗਣ ਡਈ?
ਲੱਗਣੇ ਡਈ ਜਰਾਬਾਂ ਨਾ ਪਾਇਆ, ਮੱਛਰ ਲੜਨ ਡਿਆ।
ਪਸੀਨਾ ਜਿਹਾ ਆਉਂਦਾ ਹੋਣਾ ਫਿਰ ਤੁਹਾਨੂੰ। ਇਹਨਾਂ ਵਾਸਤੇ ਅੰਕਲ ਨੇ ਨਾ ਤੌਲੀਆ ਸਪੈਸ਼ਲ ਬਾਨੇ ਦਿੱਤਾ ਆ ਸਾਫ਼ ਕਰਨ ਵਾਸਤੇ। ਕਰੋ ਚੈੱਕ, ਆਪਣਾ ਕੇਕ ਆ ਗਿਆ ਆ। ਇਹ ਆ ਚੈੱਕ ਕਿਉਂ ਉੱਤੇ ਮੈਂ ਕਮੀਜ਼ ਵੀ ਬਣਾਈ ਸਪੈਸ਼ਲ, ਮੈਂ ਕਿਹਾ ਬਣਾਉਣੀ ਆ ਉਹ ਬਸ। ਭਾਜੀ ਨਾਲ ਸੋਕਸ ਨਹੀਂ ਬਣਾਈਆਂ, ਜਰਾਬਾਂ।
ਜਰਾਬਾਂ ਵੀ ਨਾਮ ਵੀ ਬੋਲਿਆ ਨਾਮ ਨਹੀਂ।
ਇੰਨੇ ਠੀਕ ਠੀਕ ਸਹੀ ਹੈ। ਹਾਂ ਨਜ਼ਾਰੇ ਬੰਤੇ ਆ ਵਧੀਆ ਕਿਤੇ ਪੈਰ ਲਾਤਾ ਜੀ, ਨਜ਼ਾਰੇ ਬੰਤੇ ਆ ਵੀਰ। ਬਸ ਠੀਕ, ਬਹਿ ਜਾ ਬਹਿ ਜਾ, ਹੋ ਗਿਆ, ਕਰ ਦੋ ਪੈਕ ਨੂੰ। ਆਹ ਲੈਣੀ ਆ ਮਾਤਾ ਨੂੰ ਯਾਰ ਪਸੰਦ ਆ, ਮਾਤਾ ਬਾਪੂ ਨੂੰ। ਇਹ ਲੂਣ ਵਾਲੀਆਂ, ਚੱਲ ਥੋੜਾ ਠੀਕ ਆ, ਬਾਪੂ ਵਾਸਤੇ ਮਿੱਠਾ ਮਾੜਾ ਹੈ ਨਹੀਂ। ਹਾਂ ਠੀਕ ਹੈ, ਬਸ ਠੀਕ। ਲੈ ਵੀ ਸਮਾਨ ਆਪਾਂ ਪੂਰਾ ਲੈ ਲਿਆ ਹੁਣ, ਤੇ ਭਾਜੀ ਹੁਣਾਂ ਫੜ ਲਿਆ ਸਮਾਨ ਤੇ ਕੇਕ ਵੀ ਲੈ ਲਿਆ। ਹੁਣ ਚੱਲੇ ਆ ਘਰ ਨੂੰ। ਇੱਕ ਕਾਰਟੂਨ ਜਿਹਾ ਲੈ ਲਿਆ, ਕੀ ਇਹਨੂੰ ਕਹਿੰਦੇ, ਬੋਤਲਾਂ ਜਿਹੀਆਂ ਕਾਰਟੂਨ ਕਹਿੰਦੇ ਕਿ ਕੀ ਕਹਿੰਦੇ ਇਹਨੂੰ? Cartoon cartoon. ਲੈ ਵੀ ਹੁਣ ਕੇਕ ਕੱਟਣ ਦੀ ਆ ਗਈ ਵਾਰੀ, ਹੁਣ ਕੇਕ ਕੱਟਾਂਗੇ। ਉੱਠੋ। ਸਹੀ ਹੈ, ਪਲੇਟਾਂ ਤਾਂ ਕੋਈ ਨਹੀਂ ਆ ਜਾਣਗੀਆਂ, ਇੱਕ ਆਪਣਾ ਰਸੋਈ 'ਚ ਲੈ ਲੈਣੀਆਂ, ਕੇਕ ਜ਼ਿਆਦਾ ਵਧੀਆ ਨਾਲ ਆਂਟੀ ਕਰਾ ਦੂਗੀ ਨਾ।
ਹਾਂਜੀ,
ਧਿਆਨ ਨਾਲ, ਧਿਆਨ ਨਾਲ ਸੰਦੀਪ, ਕੇਕ ਹਿੱਲੇ ਨਾ, ਹਿੱਲੇ ਨਾ, ਧਿਆਨ ਨਾਲ।
ਉਦਾਂ ਇਹ ਚਾਰ ਕੁ ਜੀ ਹੋਣੇ ਚਾਹੀਦੇ ਜਿੱਦਾਂ ਮੰਨ ਕੇ ਫਿਰ ਕੰਮ ਸੋਹਣਾ ਲੱਗਦਾ।
ਹਾਂ ਇਹ ਫਿਰ ਸਰ ਸੋਹਣਾ ਲੱਗਦਾ। ਹਾਂ ਹਾਂ ਸਹੀ ਗੱਲ। ਚਾਰ ਥੋੜ੍ਹੀਆਂ ਆਪਾਂ ਜ਼ਿਆਦਾ ਹੈ।
ਆ ਕੇ ਮਤਲਬ ਕਰਨ 10-15 ਜਣੇ
ਹਾਂ ਇਹ ਤਾਂ ਗੱਲ ਹੈਗੀ,
ਇੰਨੇ ਜੀ ਹੋਣ।
ਸਹੀ ਹੈ ਨਾ। ਉਹ ਵਿੱਚ ਬਾਬਾ ਜੀ ਸਪੰਚ ਜਿਹੜੀ ਉਹ ਰੈੱਡ ਕਲਰ ਦੀ ਹੋਣੀ ਆ, ਕਲਰ ਫਰੋਜੀ ਹੈ ਨਾ।
ਅਬ ਕੇਕ ਆ ਗਿਆ ਫਤਿਹ ਹੋ ਗਿਆ।
ਕੇਕ ਬਹੁਤ ਹੀ ਪਿਆਰਾ ਬਣਾਇਆ, ਬਹੁਤ ਹੀ ਸੋਹਣਾ।
ਸੈਂਟਰ ਨੇ। ਉਹ ਮੈਂ ਪੱਖਾ ਬੰਦ ਕਰਨਾ ਲੱਗਦਾ। ਰਹਿਣ ਦੋ, ਨਹੀਂ ਕੋਈ ਨਹੀਂ, ਕੋਈ ਨਹੀਂ।
ਪੱਖਾ ਤਾਂ ਬੰਦ ਹੀ ਆ।
ਉਹਦੀ ਹਵਾ ਆਉਂਦੀ ਮੈਨੂੰ ਲੱਗਦਾ।
ਏਦਾਂ ਹੀ ਕੱਟ ਦੋ, ਨਹੀਂ ਤੇ।
ਨਹੀਂ ਨਹੀਂ ਨਹੀਂ, ਇਦਾਂ ਕੱਟ ਦੋ। ਫਤਿਹ ਵੇਖੋ। ਤਾੜੀ ਤਾੜੀ ਮਾਰਨੀ ਤੁਸੀਂ ਸਾਰਿਆਂ ਨੇ।
Welcome Fateh.
Welcome Fateh. ਇਹਦਾ ਕੇਕ ਕੱਟਦੇ ਹੁਣ, cake ਕੱਟੋ।
welcome ਫਤਿਹ।
ਰੋ ਪਿਆ ਸੀ, ਕਹਿੰਦਾ ਮੇਰਾ ਕੱਟਣਾ ਵਾ।
ਹੁਣ ਉਹ ਵੀ ਹੰਗਾਰਾ ਭਾਂਡੇ ਆਵਾਜ਼ ਸੁਣ ਕੇ।
ਬਸ ਮਾੜਾ ਜਿਹਾ ਇਹਨਾਂ ਦੇ ਮੂੰਹ ਨੂੰ ਲਾ ਦੋ, ਬਸ ਠੀਕ ਆ।
Welcome ਫਤਿਹ।
ਨਾ ਜੀ ਭਾਜੀ, ਇਹ ਲੈ ਭਾਜੀ, ਮੈਂ ਆ ਇਹ ਆ
ਇਹਦੇ ਲੈ ਗਈ ਕਾਕੇ ਨੂੰ।
ਕਾਕੇ ਨੂੰ ਮਾੜਾ ਜਿਹਾ ਲਾ ਦੇ ਨਾ, ਮਾਤਰ ਜਿਹਾ।
ਤੁਸੀਂ ਅੱਗੇ
ਬਸ ਠੀਕ ਹੈ ਲੜ ਜੀ।
ਨਿਸ਼ਾਨੀ ਲਾਤੀ।
ਓ ਚਲੋ ਜੀ, ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ।
ਵਧਾਈਆਂ ਵਧਾਈਆਂ ਭਾਈ। ਮੁੰਡੇ ਦੇ ਡੈਡੀ ਨੂੰ ਵਧਾਈਆਂ ਤੇ ਮੁੰਡੇ ਦੀ ਮੰਮੀ ਨੂੰ ਵਧਾਈਆਂ, ਲੱਖ ਲੱਖ ਵਧਾਈਆਂ।
ਵਧਾਈ ਹੋਵੇ ਬਾਊ ਜੀ, ਤੁਸੀਂ ਕਹੋ ਮਹਾਰਾਜ ਨੇ ਤੁਹਾਨੂੰ ਦੁਨੀਆ ਦਾ।
ਚਲੋ ਮਹਾਰਾਜ ਨੇ ਦੁਨੀਆ ਦੇ ਨਾਲ ਰਲਾਇਆ, ਸਹੀ ਗੱਲ ਆ ਬਈ। ਚਲੋ ਮੈਂ ਇਹ ਲੜ ਜੀ ਏਸੀ ਲਾ ਦੋ ਮੰਮੀ ਲੱਗੇ ਉਹਨੂੰ, ਮੁੰਡੇ ਨੂੰ ਗਰਮੀ ਲੱਗਣ ਡਈ ਆ। ਸਾਹਮਣੇ ਪਿਆ ਰਿਮੋਟ, ਏਸੀ ਲਾ ਦੋ। ਸੰਦੀਪ ਗਿਫਟ ਤਿਆਰ ਕਰਨ ਡਈ ਆ ਆਪਣੇ, ਇਹ ਸਾਡੇ ਵੱਲੋਂ ਹਰਫਤਿਹ ਨੂੰ। ਇਹ ਬਹੁਤ ਪਿਆਰਾ ਗਿਫਟ ਆ ਜਿਹੜਾ ਉਹ ਨਹੀਂ ਨੀਚੇ ਵਾਲਾ, ਬਹੁਤ ਪਿਆਰਾ ਵਾ। ਮੈਂ ਉਮੀਦ ਕਰਦਾ ਸਾਰੇ ਜਾਣਿਆਂ ਨੂੰ ਪਸੰਦ ਆਊਗਾ ਇਹ। ਤੇ ਇਹ ਦੀ ਦਾ ਸੂਟ, ਭਾਜੀ ਦਾ ਸੂਟ, ਪੱਗ ਭਾਜੀ ਦੀ, ਤੇ ਬਾਕੀ ਉਹ ਖਿਡੌਣੇ ਆ ਕਾਕੇ ਦੇ। ਚਲੋ ਜੀ, ਚੱਲੀਏ। ਹਾਂ, ਆਉਂਦੇ ਆਉਂਦੇ ਆਉਂਦੇ।
ਹੂੰ।
ਆ ਲਓ ਭਾਈ, ਇਹ ਕਾਕੇ ਦਾ ਗਿਫਟ ਆ, ਤੁਹਾਡਾ ਨਹੀਂ ਹੈ, ਇਹ ਕਾਕੇ ਦਾ ਗਿਫਟ ਆ।
ਬਹੁਤ ਹੀ ਸੋਹਣਾ।
ਇਹਨੂੰ ਥੋੜਾ ਅੱਗੇ ਕਰ
ਕਾਕੇ ਦਾ ਰੁਮਾਲ।
ਠੀਕ ਹੈ, ਪਤਾ ਨਹੀਂ ਹੁਣ ਕੀ ਉਹਦਾ। ਆਹ ਸੂਟ ਵੱਡਾ ਪਸੰਦ ਆਇਆ ਤੇ ਅਗਲੀ ਵਾਰੀ ਪੈ ਜੂਗਾ ਇੰਨੇ ਦਾ।
ਹਾਂ, ਇਹ ਵਾਵਾ ਵੱਡਾ ਵਾ। ਠੀਕ।
ਬਹੁਤ ਸੋਹਣਾ।
ਦਿਓ ਦਿਓ ਮੰਮੀ ਤੁਸੀਂ ਹੁਣ।
ਦਾਦੀ ਤਾਂ
ਧਿਆਨ ਨਾਲ ਉੱਡ ਨਾ ਜਾਣ।
ਹੱਥ ਪਾ ਲਾ।
ਬਹੁਤ ਵਧੀਆ। ਬਹੁਤ ਵਧੀਆ।
ਠੀਕ ਹੈ, ਦੇ ਦਿੱਤੀ ਪਾ ਦੇ।
ਕਾਕਾ ਸਾਡਾ ਸਾਰਿਆਂ ਨੂੰ ਵਧੀਆ।
ਇਹ ਆ ਵੀ ਉਦਾਂ ਕਿਰਨ ਹੁਣ ਇਹ ਆ ਵੀ ਟੈਨਸ਼ਨਾਂ ਸਾਰੀਆਂ ਦੂਰ ਹੋ ਗਈਆਂ। ਪਤਾ ਕਿਉਂ? ਮਹਾਰਾਜ ਨੇ ਘਰ ਵੀ ਦੇ ਦਿੱਤਾ ਵਾ, ਜੀ ਵੀ ਦੇ ਦਿੱਤਾ ਵਾ, ਗੱਡੀਆਂ ਕਾਰਾਂ ਵਾਲੇ ਮਹਾਰਾਜ ਨੇ ਕੀਤਾ ਵਾ, ਕਿ ਨਹੀਂ ਭਾਜੀ? ਸੱਚੇ ਪਾਤਸ਼ਾਹ ਨੇ ਹਰ ਇੱਕ ਚੀਜ਼ ਦਿੱਤੀ, ਐਵੇਂ ਕਾਕੀ ਕਿਉਂ ਰੋਂਦੇ ਰਹੀਏ? ਵਾਹਿਗੁਰੂ ਨੇ ਮਤਲਬ ਸੋਹਣੀ ਰੋਟੀ ਦੇਣ ਡਿਆ, ਟੈਨਸ਼ਨ ਕੋਈ ਨਹੀਂ ਹੁਣ।
ਮਹਾਰਾਜ ਕਰਨ ਵਾਲਾ ਸਾਰਾ।
ਹੋਰ ਕੀ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਵੇਲਾ ਅੱਜ ਰੈੱਡ ਹੈ, ਰੈੱਡ ਬਰੂਦ ਜਿਹਾ ਭਰਵਾਇਆ ਅੱਜ ਮੈਂ ਵਿੱਚ। ਉਹ ਤਾਂ ਇੱਕ ਗੱਲ ਆ ਭਾਜੀ, ਤੁਹਾਨੂੰ ਰੈੱਡ ਚੀਜ਼ਾਂ ਬੜੀਆਂ ਪਸੰਦ ਆ, ਅੱਜ ਕੇਕ ਵੀ ਪਸੰਦ ਆਉਣਾ ਚਾਹੀਦਾ ਰੈੱਡ। ਹੈਂ ਸੰਦੀਪ ਪਤਾ ਕੀ ਕਹਿੰਦੀ ਉਹਨੂੰ? ਉਹ ਕਹਿੰਦਾ ਰੈੱਡ ਪਤਾ ਨਹੀਂ ਕਿਹੜਾ ਫਲੇਵਰ ਵਾ, ਤੇ ਸੰਦੀਪ ਕਹਿੰਦੀ ਭਾਜੀ ਇਹਦੇ ਵਿੱਚ ਮਤਲਬ ਪਾਈਨਐਪਲ ਬਣ ਜਾਊਗਾ, ਤੇ ਉਹ ਕਹਿੰਦਾ ਭਾਜੀ ਇਹ ਤੇ ਫਲੇਵਰ ਹੀ ਖਤਮ ਹੋ ਜਾਣਾ ਵਾ।